ਕਦੇ ਸੋਚਿਆ ਹੈ ਕਿ ਕੀ ਇੱਕ ਵਾਅਦਾ ਕਿਸੇ ਦੀ ਪੂਰੀ ਜ਼ਿੰਦਗੀ ਨੂੰ ਪਰਿਭਾਸ਼ਿਤ ਕਰ ਸਕਦਾ ਹੈ? ਦੇਖੋ, ਜਦੋਂ ਵੀ ਅਸੀਂ ਸਤੀ ਸ਼ਬਦ ਸੁਣਦੇ ਹਾਂ ਤਾਂ ਸਾਡੇ ਦਿਮਾਗ ਵਿੱਚ ਇੱਕਦਮ ਕੀ ਆਉਂਦਾ ਹੈ? ਅੱਗ ਦੀਆਂ ਲਪਟਾਂ, ਇੱਕ ਭਿਆਨਕ ਕੁਰਬਾਨੀ ਹੈ ਨਾ? ਪਰ ਜੇਕਰ ਸਤੀ ਦਾ ਅਸਲੀ ਮਤਲਬ ਅੱਗ ਦੀਆਂ ਲਪਟਾਂ ਵਿੱਚ ਨਾ ਹੋਵੇ, ਬਲਕਿ ਇੱਕ ਸ਼ਾਂਤ, ਪੂਰੀ ਜ਼ਿੰਦਗੀ ਦੇ ਸਮਰਪਣ ਵਿੱਚ ਲੁਕਿਆ ਹੋਵੇ? ਆਓ ਅੱਜ ਇਸੇ ਅਣਕਹੀ ਕਹਾਣੀ ਨੂੰ ਫਰੋਲਦੇ ਹਾਂ। ਇਹ ਸ਼ਬਦ ਗੁਰੂ ਅਮਰਦਾਸ ਜੀ ਦੇ ਨੇ, ਜੋ ਸਤੀ ਦੀ ਪੁਰਾਣੀ ਪਰਿਭਾਸ਼ਾ ਨੂੰ ਇੱਕ ਤਰ੍ਹਾਂ ਨਾਲ ਚੁਣੌਤੀ ਦੇ ਰਹੇ ਨੇ। ਉਹ ਕਹਿ ਰਹੇ ਨੇ ਕਿ ਅਸਲੀ ਸਤੀ ਉਹ ਨਹੀਂ ਹੈ ਜੋ ਆਪਣੇ ਪਤੀ ਦੀ ਚਿਖਾ ਤੇ ਸਰੀਰਕ ਤੌਰ ਤੇ ਸੜ ਜਾਂਦੀ ਹੈ, ਬਲਕਿ ਅਸਲੀ ਸਤੀ ਤਾਂ ਉਹ ਹੈ ਜਿਸ ਦੀ ਰੂਹ ਆਪਣੇ ਪਿਆਰੇ ਦੇ ਵਿਛੋੜੇ ਦੀ ਸੱਟ ਨਾਲ ਹੀ ਮਰ ਜਾਂਦੀ ਹੈ। ਤਾਂ ਇਹ ਕੋਈ ਰਸਮ ਨਹੀਂ, ਸਗੋਂ ਇੱਕ ਬਹੁਤ ਹੀ ਡੂੰਘਾ ਅਹਿਸਾਸ ਹੈ, ਇੱਕ ਰੂਹਾਨੀ ਸ਼ਰਧਾ। ਤਾਂ ਫਿਰ ਸਵਾਲ ਤਾਂ ਇਹੀ ਉੱਠਦਾ ਹੈ ਕਿ ਜੇ ਸਤੀ ਹੋਣਾ ਅੱਗ ਵਿੱਚ ਸੜਨਾ ਨਹੀਂ, ਤਾਂ ਫਿਰ ਸੱਚੀ ਸ਼ਰਧਾ ਦਾ, ਸੱਚੇ ਸਮਰਪਣ ਦਾ ਅਸਲ ਸਬੂਤ ਕੀ ਹੈ? ਚਲੋ ਇੱਕ ਅਜਿਹੀ ਕਹਾਣੀ ਰਾਹੀਂ ਇਸ ਸਵਾਲ ਦਾ ਜਵਾਬ ਲੱਭਦੇ ਹਾਂ ਜੋ ਸ਼ਾਇਦ ਇਸ ਸੋਚ ਨੂੰ ਹਮੇਸ਼ਾ ਲਈ ਬਦਲ ਦੇਵੇਗੀ। ਆਓ ਹੁਣ ਦੇਖੀਏ ਕਿ ਕਿਵੇਂ ਇੱਕ ਛੋਟੀ ਜਿਹੀ ਕਹਾਣੀ ਸਦੀਆਂ ਪੁਰਾਣੇ ਰਿਵਾਜਾਂ ਨੂੰ ਇੱਕ ਬਿਲਕੁਲ ਨਵਾਂ ਮਤਲਬ ਦੇ ਦਿੰਦੀ ਹੈ। ਅੱਛਾ, ਸਭ ਤੋਂ ਪਹਿਲਾਂ ਆਓ ਦੇਖੀਏ ਕਿ ਆਮ ਤੌਰ ਤੇ ਸਤੀ ਦਾ ਕੀ ਮਤਲਬ ਕੱਢਿਆ ਜਾਂਦਾ ਸੀ। ਰਵਾਇਤੀ ਤੌਰ ਤੇ ਸਤੀ ਉਸ ਪ੍ਰਥਾ ਨੂੰ ਕਿਹਾ ਜਾਂਦਾ ਸੀ ਜਿੱਥੇ ਇੱਕ ਔਰਤ ਆਪਣੇ ਪਤੀ ਦੀ ਮੌਤ ਤੋਂ ਬਾਅਦ ਉਸ ਦੀ ਚਿਖਾ ਵਿੱਚ ਹੀ ਖੁਦ ਨੂੰ ਸਾੜ ਲੈਂਦੀ ਸੀ। ਇਹ ਇੱਕ ਜਨਤਕ ਕੰਮ ਸੀ, ਇੱਕ ਰਸਮ ਸੀ। ਤਾਂ ਦੇਖੋ, ਇੱਥੇ ਦੋ ਬਿਲਕੁਲ ਵੱਖਰੀਆਂ ਗੱਲਾਂ ਹੋ ਰਹੀਆਂ ਨੇ। ਇੱਕ ਪਾਸੇ ਤਾਂ ਹੈ ਅੱਗ ਦੀਆਂ ਲਪਟਾਂ, ਇੱਕ ਰਸਮ ਜੋ ਸਭ ਦੇ ਸਾਹਮਣੇ ਹੁੰਦੀ ਹੈ, ਇੱਕ ਸਰੀਰਕ ਕੰਮ, ਤੇ ਦੂਜੇ ਪਾਸੇ ਗੁਰਬਾਣੀ ਇੱਕ ਬਿਲਕੁਲ ਵੱਖਰੀ ਗੱਲ ਕਰ ਰਹੀ ਹੈ, ਇੱਕ ਸ਼ਾਂਤ ਅੰਦਰੂਨੀ ਅਹਿਸਾਸ ਦੀ। ਇਹ ਮੌਤ ਦਾ ਕੋਈ ਇੱਕ ਪਲ ਨਹੀਂ, ਨਹੀਂ, ਇਹ ਤਾਂ ਪੂਰੀ ਜ਼ਿੰਦਗੀ ਦੀ ਸ਼ਰਧਾ ਹੈ। ਇਹ ਸਰੀਰ ਦਾ ਸੜਨਾ ਨਹੀਂ, ਬਲਕਿ ਰੂਹ ਦਾ ਸਮਰਪਣ ਹੈ। ਹੁਣ ਆਓ ਉਸ ਕਿਰਦਾਰ ਨੂੰ ਮਿਲੀਏ, ਕਹਾਣੀ ਸਤੀਆਂ ਸੇਈ ਦੇ, ਜੋ ਗੁਰਬਾਣੀ ਦੀ ਇਸ ਰੂਹਾਨੀ ਪਰਿਭਾਸ਼ਾ ਨੂੰ ਸਹੀ ਮਾਇਨਿਆਂ ਵਿੱਚ ਜਿਉਂਦਾ ਹੈ। ਸੋਚੋ, ਉਹਨਾਂ ਦਾ ਆਪਣਾ ਕੋਈ ਨਾਮ ਤੱਕ ਨਹੀਂ ਸੀ। ਉਹਨਾਂ ਦੀ ਪੂਰੀ ਪਹਿਚਾਨ ਬਸ ਇੱਕ ਵਾਅਦੇ ਨਾਲ ਜੁੜੀ ਹੋਈ ਸੀ। ਉਹ ਸ਼ਹੀਦ ਭਗਤ ਸਿੰਘ ਦੀ ਮੰਗੇਤਰ ਸਨ ਅਤੇ ਬਸ ਇਹੀ ਉਹਨਾਂ ਦੀ ਪੂਰੀ ਦੁਨੀਆ ਸੀ। ਉਹਨਾਂ ਦੀ ਸਾਰੀ ਜ਼ਿੰਦਗੀ ਜਿਵੇਂ ਇਹਨਾਂ ਤਿੰਨ ਗੱਲਾਂ ਵਿੱਚ ਹੀ ਸਿਮਟ ਗਈ ਸੀ। ਇੱਕ ਕ੍ਰਾਂਤੀਕਾਰੀ ਨਾਲ ਵਾਅਦਾ ਹੋਇਆ, ਫਿਰ ਵਿਆਹ ਤੋਂ ਪਹਿਲਾਂ ਹੀ ਉਹ ਵਾਅਦਾ ਅਧੂਰਾ ਰਹਿ ਗਿਆ ਅਤੇ ਫਿਰ ਉਸ ਅਧੂਰੇ ਵਾਅਦੇ ਨੂੰ ਪੂਰੀ ਜ਼ਿੰਦਗੀ ਨਿਭਾਉਣ ਦਾ ਫੈਸਲਾ। ਉਹਨਾਂ ਨੇ ਕੋਈ ਸ਼ਿਕਾਇਤ ਨਹੀਂ ਕੀਤੀ, ਕੋਈ ਰੌਲਾ ਨਹੀਂ ਪਾਇਆ, ਬਸ ਚੁੱਪਚਾਪ ਆਪਣੀ ਬਾਕੀ ਦੀ ਸਾਰੀ ਜ਼ਿੰਦਗੀ ਇਕੱਲਿਆਂ ਅਤੇ ਬਹੁਤ ਗਰੀਬੀ ਵਿੱਚ ਕੱਟ ਦਿੱਤੀ। ਮਤਲਬ ਉਹਨਾਂ ਦੀ ਅੰਦਰੂਨੀ ਸ਼ਰਧਾ ਅਤੇ ਬਾਹਰੀ ਦੁਨੀਆ ਦੀ ਸੱਚਾਈ ਵਿੱਚ ਜ਼ਮੀਨ ਆਸਮਾਨ ਦਾ ਫਰਕ ਸੀ।
ਅਤੇ ਉਹਨਾਂ ਦੇ ਹਾਲਾਤ ਕਿੰਨੇ ਔਖੇ ਸਨ, ਇਸ ਦਾ ਅੰਦਾਜ਼ਾ ਇਸ ਗੱਲ ਤੋਂ ਲਗਾਓ ਕਿ ਉਹ ਆਪਣਾ ਗੁਜ਼ਾਰਾ ਕਿਵੇਂ ਕਰਦੇ ਸਨ। ਲੋਕਾਂ ਦੇ ਘਰਾਂ ਦੀਆਂ ਕੰਧਾਂ ਤੇ ਗਾਰਾ ਲਾ ਕੇ, ਮਤਲਬ ਹੱਥੀਂ ਮਜ਼ਦੂਰੀ ਕਰਕੇ। ਜ਼ਰਾ ਸੋਚ ਕੇ ਦੇਖੋ, ਇੱਕ ਐਨੇ ਵੱਡੇ ਕ੍ਰਾਂਤੀਕਾਰੀ ਦੀ ਮੰਗੇਤਰ, ਤੇ ਉਹਨਾਂ ਨੇ ਆਪਣੀ ਸਾਰੀ ਉਮਰ ਇਸ ਤਰ੍ਹਾਂ ਚੁੱਪਚਾਪ ਮਿਹਨਤ ਕਰਦਿਆਂ ਕੱਢ ਦਿੱਤੀ।
ਤਾਂ ਉਹਨਾਂ ਦੀ ਜ਼ਿੰਦਗੀ ਕੀ ਸੀ? ਇਹਨਾਂ ਚੀਜ਼ਾਂ ਦਾ ਸੁਮੇਲ ਸੀ, ਆਪਣੀ ਪਹਿਚਾਣ ਤੇ ਇੱਕ ਮਾਣ, ਇੱਕ ਅਜਿਹੀ ਉਡੀਕ ਜੋ ਕਦੇ ਖਤਮ ਨਹੀਂ ਹੋਈ, ਬਹੁਤ ਸਾਰੀਆਂ ਮੁਸ਼ਕਲਾਂ ਦਾ ਸਾਹਮਣਾ ਅਤੇ ਇੱਕ ਅਜਿਹਾ ਪਿਆਰ ਜਿਸ ਨੂੰ ਉਹਨਾਂ ਨੇ ਦੁਨਿਆਵੀ ਤੌਰ ਤੇ ਕਦੇ ਪੂਰਾ ਹੁੰਦਾ ਦੇਖਿਆ ਹੀ ਨਹੀਂ।
ਚਲੋ ਹੁਣ ਥੋੜੀ ਜੀ ਗੱਲ ਕਰਦੇ ਹਾਂ ਉਸ ਮਹਾਨ ਲੇਖਕ ਦੀ ਜਿਸ ਨੇ ਇਸ ਸ਼ਕਤੀਸ਼ਾਲੀ ਕਿਰਦਾਰ ਨੂੰ ਸਿਰਜਿਆ, ਡਾਕਟਰ ਦਲੀਪ ਕੌਰ ਟਿਵਾਣਾ ਜੀ ਬਾਰੇ।
ਡਾਕਟਰ ਦਲੀਪ ਕੌਰ ਟਿਵਾਣਾ ਪੰਜਾਬੀ ਸਾਹਿਤ ਦਾ ਕੋਈ ਛੋਟਾ-ਮੋਟਾ ਨਾਮ ਨਹੀਂ, ਬਲਕਿ ਇੱਕ ਬਹੁਤ ਬੜਾ ਨਾਮ ਸਨ। ਉਹ ਪੰਜਾਬ ਯੂਨੀਵਰਸਿਟੀ ਤੋਂ ਪੰਜਾਬੀ ਵਿੱਚ ਡੀ ਦੀ ਡਿਗਰੀ ਹਾਸਲ ਕਰਨ ਵਾਲੀ ਪਹਿਲੀ ਔਰਤ ਸਨ ਅਤੇ ਉਹਨਾਂ ਨੂੰ ਸਾਹਿਤ ਅਕਾਦਮੀ ਪੁਰਸਕਾਰ ਵਰਗੇ ਵੱਡੇ-ਵੱਡੇ ਸਨਮਾਨ ਵੀ ਮਿਲੇ। ਉਹਨਾਂ ਦੀ ਆਪਣੀ ਜ਼ਿੰਦਗੀ ਹੀ ਇੱਕ ਮਿਸਾਲ ਸੀ।
ਡਾਕਟਰ ਟਿਵਾਣਾ ਦੀ ਲਿਖਤ ਦੀ ਸਭ ਤੋਂ ਵੱਡੀ ਖਾਸੀਅਤ ਹੀ ਇਹੀ ਸੀ। ਉਹ ਔਰਤਾਂ ਦੇ ਅੰਦਰਲੇ ਮਨ ਦੀ ਦੁਨੀਆ, ਉਹਨਾਂ ਦੇ ਅਣਕਹੇ ਦਰਦ, ਉਹਨਾਂ ਦੇ ਚੁੱਪ ਸੰਘਰਸ਼ਾਂ ਨੂੰ ਬੜੀ ਹੀ ਖੂਬਸੂਰਤੀ ਨਾਲ ਕਾਗਜ਼ ਤੇ ਉਤਾਰ ਦਿੰਦੇ ਸਨ। ਤੇ ਭਗਤ ਸਿੰਘ ਦੀ ਮੰਗੇਤਰ ਦਾ ਇਹ ਕਿਰਦਾਰ ਉਹਨਾਂ ਦੀ ਇਸੇ ਲੇਖਣੀ ਦਾ ਸਭ ਤੋਂ ਉੱਤਮ ਨਮੂਨਾ ਹੈ।
ਠੀਕ ਹੈ, ਤਾਂ ਹੁਣ ਸਾਰੀਆਂ ਕੜੀਆਂ ਨੂੰ ਜੋੜਦੇ ਹਾਂ ਤੇ ਦੇਖਦੇ ਹਾਂ ਕਿ ਇਹ ਕਹਾਣੀ ਸ਼ਰਧਾ ਦੇ ਮਤਲਬ ਨੂੰ ਇੱਕ ਨਵਾਂ ਰੂਪ ਕਿਵੇਂ ਦਿੰਦੀ ਹੈ।
ਅਸੀਂ ਫਿਰ ਤੋਂ ਇਸੇ ਗੁਰਬਾਣੀ ਦੇ ਹਵਾਲੇ ਤੇ ਵਾਪਸ ਆਉਂਦੇ ਹਾਂ, ਪਰ ਹੁਣ ਜਦੋਂ ਅਸੀਂ ਭਗਤ ਸਿੰਘ ਦੀ ਮੰਗੇਤਰ ਦੀ ਕਹਾਣੀ ਨੂੰ ਜਾਣ ਚੁੱਕੇ ਹਾਂ, ਤਾਂ ਇਹਨਾਂ ਸ਼ਬਦਾਂ ਦੇ ਅਰਥ ਹੋਰ ਵੀ ਡੂੰਘੇ ਲੱਗਦੇ ਨੇ। ਉਹ ਚਿਖਾ ਤੇ ਤਾਂ ਨਹੀਂ ਸੜੇ, ਪਰ ਉਹ ਹਰ ਇੱਕ ਦਿਨ ਉਸ ਵਿਛੋੜੇ ਦੇ ਸਦਮੇ ਵਿੱਚ ਜਿਉਂਦੇ ਰਹੇ ਅਤੇ ਉਸੇ ਵਿੱਚ ਮਰਦੇ ਰਹੇ।
ਅਤੇ ਇਹ ਇਹੀ ਤਾਂ ਅਸਲੀ ਕੁਰਬਾਨੀ ਹੈ। ਉਹਨਾਂ ਦੀ ਮੌਤ ਨਹੀਂ, ਬਲਕਿ ਉਹਨਾਂ ਦਾ ਪੂਰਾ ਜੀਵਨ, ਉਹਨਾਂ ਦੀ ਚੁੱਪ, ਉਹਨਾਂ ਦੀ ਉਡੀਕ, ਉਹਨਾਂ ਦੀ ਮਿਹਨਤ, ਇਹੀ ਉਹਨਾਂ ਦੇ ਸਮਰਪਣ ਦਾ ਸਭ ਤੋਂ ਵੱਡਾ ਸਬੂਤ ਸੀ। ਤਾਂ ਗੁਰਬਾਣੀ ਦੀ ਪਰਿਭਾਸ਼ਾ ਦੇ ਹਿਸਾਬ ਨਾਲ ਉਹੀ ਇੱਕ ਸੱਚੀ ਸਤੀ ਸਨ।
ਅੰਤ ਵਿੱਚ ਇਹ ਕਹਾਣੀ ਸਾਨੂੰ ਇੱਕ ਵੱਡੇ ਸਵਾਲ ਤੇ ਛੱਡ ਜਾਂਦੀ ਹੈ। ਦੇਖੋ, ਇਤਿਹਾਸ ਹਮੇਸ਼ਾ ਵੱਡੇ-ਵੱਡੇ ਨਾਵਾਂ ਅਤੇ ਵੱਡੀਆਂ-ਵੱਡੀਆਂ ਘਟਨਾਵਾਂ ਨੂੰ ਹੀ ਯਾਦ ਰੱਖਦਾ ਹੈ। ਪਰ ਉਸ ਮੰਗੇਤਰ ਵਰਗੇ ਹੋਰ ਕਿੰਨੇ ਲੋਕ ਹੋਣਗੇ ਜਿਨ੍ਹਾਂ ਦੀ ਚੁੱਪਚਾਪ ਕੀਤੀ ਸ਼ਰਧਾ ਅਤੇ ਜਿਨ੍ਹਾਂ ਦੀ ਅਣਦੇਖੀ ਕੁਰਬਾਨੀ ਦੀਆਂ ਕਹਾਣੀਆਂ ਹਮੇਸ਼ਾ ਹਮੇਸ਼ਾ ਲਈ ਇਤਿਹਾਸ ਦੇ ਪੰਨਿਆਂ ਵਿੱਚ ਕਿਤੇ ਗੁੰਮ ਹੋ ਕੇ ਰਹਿ ਜਾਂਦੀਆਂ ਨੇ।